ਆਹ ਦੇਖੋ ਜੀ, ਸਾਡੇ ਕੋਲ ਆ ਜਾਓ, ਇਦਾਂ ਦੇ 10-10 ਹਜ਼ਾਰ ਵਾਲੇ 2 ਪੀਸ ਕੋਟ ਪੈਂਟ ਸਿਰਫ 2995 ਚ ਲੈ ਜਾਓ, ਨਾਲੇ ਸਿਲਾਈ ਕਰਕੇ ਦਵਾਂਗੇ। ਖਾਸ ਗੱਲ ਜਿਹੜੀ ਹੈਗੀ ਆ, ਜੇ ਤੁਸੀਂ ਲੈਣਾ 3 ਪੀਸ ਕੋਟ ਪੈਂਟ, ਬਾਸਕਟ ਨਾਲ ਲੈਣੀ ਆ, ਜਿਹੜਾ 3 ਪੀਸ ਕੋਟ ਪੈਂਟ ਬਾਜ਼ਾਰ ਤੁਸੀਂ ਲੈਂਦੇ ਹੋ 15,000 ਰੁਪਏ ਦਾ, ਸਾਡੇ ਕੋਲ ਆ ਜਾਓ, 3760 ਹੀ ਦਵਾਂਗੇ। ਐਦਾਂ ਦੇ ਡਿਜ਼ਾਈਨਰ ਕੋਟ ਪੈਂਟ ਵੀ ਅਸੀਂ ਕੌਡੀਆਂ ਦੇ ਭਾਅ ਦੇਣੇ ਆ। ਇਹਦਾ ਇੱਕ ਤੁਹਾਨੂੰ ਸੈਂਪਲ ਦਿਖਾਇਆ, ਇਦਾਂ ਦੇ ਸਾਡੇ ਕੋਲ ਬਹੁਤ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣੇ ਹੈਗੇ ਆ। ਜਿਹੜੇ ਤੁਸੀਂ ਲੈਂਦੇ ਹੋ ਕੁੜਤੇ ਪਜਾਮੇ ਦਾ ਕੱਪੜਾ ਕੱਲਾ, ਕੋਈ 1800, ਕੋਈ 2000, ਕੋਈ 1600, ਸਾਡੇ ਕੋਲ ਆ ਜਾਓ, 700 ਰੁਪਏ ਤੋਂ ਕੁੜਤੇ ਪਜਾਮੇ ਦਾ ਕੱਪੜਾ ਸ਼ੁਰੂ ਹੋ ਜਾਂਦਾ ਆ। ਹੁਣ ਕੋਈ 17,000 ਨਹੀਂ ਇਹਦਾ ਮੰਗਣਾ, ਕੋਈ 18,000 ਨਹੀਂ ਮੰਗਣਾ। ਇਹ ਸ਼ੇਰਵਾਨੀ ਸਿਰਫ ਤੁਹਾਨੂੰ 6500 ਰੁਪਏ ਦੇ ਵਿੱਚ ਸਿਲਾਈ ਕਰਕੇ ਤਿਆਰ ਦੇ ਦੇਣੀ ਹੈਗੀ ਆ।
ਦੇਖੋ ਜੀ, ਅਸੀਂ ਕਰ ਰਹੇ ਹਾਂ ਲੋਕਾਂ ਦੇ ਵਹਿਮ ਦਾ ਇਲਾਜ, ਕਿਉਂਕਿ ਮਾਤੂ ਸ਼੍ਰੀ ਦਸਤਾਰ Hall Bazaar ਦੇ ਵਿੱਚ ਆ ਸੀਆ ਰਾਮ ਦੇ ਕੁੜਤੇ ਪਜਾਮੇ ਜਿਹੜੇ 5-5 ਹਜ਼ਾਰ ਦੇ ਆ, ਇਹ 2-2 ਹਜ਼ਾਰ ਤੇ ਦਈ ਜਾਂਦੇ ਆ। ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਵੈਰਾਈਟੀ ਹੈ। ਤੁਹਾਡੇ ਜੈਂਟਸ ਫੰਕਸ਼ਨ ਆ, ਤੁਸੀਂ ਸ਼ੇਰਵਾਨੀਆਂ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਕੁੜਤੇ ਪਜਾਮੇ ਦੇ ਨਾਲ ਜਾਗੋ ਵਾਲੀਆਂ ਬਾਸਕਟਾਂ ਬਣਾਉਣਾ ਚਾਹੁੰਦੇ ਹੋ, ਪਰ ਹੁਣ ਤੁਹਾਨੂੰ ਲੁੱਟ ਕਰਾਉਣ ਦੀ ਲੋੜ ਨਹੀਂ ਆ।
ਪੱਗਾਂ ਦੇ ਵਿੱਚ ਵੀ ਸਾਡੇ ਕੋਲ 550 ਤੋਂ ਵੱਧ ਰੰਗ ਆ। ਚਾਹੇ ਰੂਬੀਆ ਲੈ ਜਾਓ, ਚਾਹੇ ਫੁੱਲ ਬਿੱਲ ਲੈ ਜਾਓ, ਰੰਗ ਫੇਡ ਹੋ ਜਵੇ, ਡੱਬ ਪੈ ਜਵੇ, ਝਿਰਕ ਪੈ ਜਵੇ, 3 ਮਹੀਨੇ ਦੇ ਅੰਦਰ ਬਦਲ ਕੇ ਨਵੀਂ ਪੱਗ ਦੇ ਦਿਆਂਗੇ। ਲਓ ਵੀ, ਕਹਿੰਦੇ ਦੁਨੀਆ ਤੇ ਹਰ ਬਿਮਾਰੀ ਦਾ ਇਲਾਜ ਹੈਗਾ, ਪਰ ਕਹਿੰਦੇ ਵਹਿਮ ਦਾ ਕੋਈ ਇਲਾਜ ਨਹੀਂ। ਅੱਜ ਤੁਹਾਡੇ ਵਹਿਮ ਕੱਢ ਦਿਆਂਗੇ, ਕਿਉਂਕਿ ਮਾਤੂ ਸ਼੍ਰੀ ਦਸਤਾਰ ਵਹਿਮਾਂ ਦਾ ਡਾਕਟਰ ਬਣ ਚੁੱਕਾ। ਤੁਸੀਂ ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਦੁਕਾਨਦਾਰ ਨੇ ਤੁਹਾਡੇ ਦਿਮਾਗ 'ਚ ਵਹਿਮ ਪਾ ਦਿੱਤਾ ਵੀ ਜੇ ਤੁਸੀਂ ਇਦਾਂ ਦਾ 2 ਪੀਸ ਕੋਟ ਪੈਂਟ ਲੈਣਾ ਤੇ 10,000 ਰੁਪਏ ਤੋਂ ਘੱਟ ਮਿਲਣਾ ਹੀ ਨਹੀਂ। ਆਹ ਦੇਖੋ ਜੀ, ਸਾਡੇ ਕੋਲ ਆ ਜਾਓ, ਇਦਾਂ ਦੇ 10-10 ਹਜ਼ਾਰ ਵਾਲੇ 2 ਪੀਸ ਕੋਟ ਪੈਂਟ ਸਿਰਫ 2995 ਚ ਲੈ ਜਾਓ, ਨਾਲੇ ਸਿਲਾਈ ਕਰਕੇ ਦਵਾਂਗੇ। ਖਾਸ ਗੱਲ ਜਿਹੜੀ ਹੈਗੀ ਆ, ਜੇ ਤੁਸੀਂ ਲੈਣਾ 3 ਪੀਸ ਕੋਟ ਪੈਂਟ, ਬਾਸਕਟ ਨਾਲ ਲੈਣੀ ਆ, ਜਿਹੜਾ 3 ਪੀਸ ਕੋਟ ਪੈਂਟ ਬਾਜ਼ਾਰ ਤੁਸੀਂ ਲੈਂਦੇ ਹੋ 15,000 ਰੁਪਏ ਦਾ, ਸਾਡੇ ਕੋਲ ਆ ਜਾਓ, 3760 ਹੀ ਦਵਾਂਗੇ। ਆ ਵੀ ਤੁਸੀਂ ਚੈੱਕ ਕਰ ਲਓ, ਕੋਈ ਇਹ 15,000, ਕੋਈ 18,000, ਕੋਈ 20,000, ਐਦਾਂ ਦੇ ਡਿਜ਼ਾਈਨਰ ਕੋਟ ਪੈਂਟ ਵੀ ਅਸੀਂ ਕੌਡੀਆਂ ਦੇ ਭਾਅ ਦੇਣੇ ਆ। ਇਹਦਾ ਇੱਕ ਤੁਹਾਨੂੰ ਸੈਂਪਲ ਦਿਖਾਇਆ, ਇਦਾਂ ਦੇ ਸਾਡੇ ਕੋਲ ਬਹੁਤ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣੇ ਹੈਗੇ ਆ। ਜਿਹੜੇ ਤੁਸੀਂ ਲੈਂਦੇ ਹੋ ਕੁੜਤੇ ਪਜਾਮੇ ਦਾ ਕੱਪੜਾ ਕੱਲਾ, ਕੋਈ 1800, ਕੋਈ 2000, ਕੋਈ 1600, ਸਾਡੇ ਕੋਲ ਆ ਜਾਓ, 700 ਰੁਪਏ ਤੋਂ ਕੁੜਤੇ ਪਜਾਮੇ ਦਾ ਕੱਪੜਾ ਸ਼ੁਰੂ ਹੋ ਜਾਂਦਾ ਆ। ਹੁਣ ਕੋਈ 17,000 ਨਹੀਂ ਇਹਦਾ ਮੰਗਣਾ, ਕੋਈ 18,000 ਨਹੀਂ ਮੰਗਣਾ। ਇਹ ਸ਼ੇਰਵਾਨੀ ਸਿਰਫ ਤੁਹਾਨੂੰ 6500 ਰੁਪਏ ਦੇ ਵਿੱਚ ਸਿਲਾਈ ਕਰਕੇ ਤਿਆਰ ਦੇ ਦੇਣੀ ਹੈਗੀ ਆ। ਰੇਟ ਘੱਟ, ਕੁਆਲਿਟੀ ਵਧੀਆ। ਬਾਜੀ, ਚਾਰੇ ਪਾਸੇ ਚਰਚਾ ਹੋ ਗਈ। 700 ਤੋਂ ਕੁੜਤਾ ਪਜਾਮਾ ਸ਼ੁਰੂ, 2 ਪੀਸ ਕੋਟ ਪੈਂਟ ਸਿਲਾਈ ਕਰਕੇ 2995 ਚ, ਇਹ ਚਰਚੇ ਬੜੇ ਹੋ ਰਹੇ, ਕਹਿੰਦੇ ਵੀ ਕਰ ਕੀ ਰਹੇ ਆ।
ਦੇਖੋ ਜੀ, ਅਸੀਂ ਕਰ ਰਹੇ ਹਾਂ ਲੋਕਾਂ ਦੇ ਵਹਿਮ ਦਾ ਇਲਾਜ, ਕਿਉਂਕਿ ਮਾਤੂ ਸ਼੍ਰੀ ਦਸਤਾਰ Hall Bazaar ਦੇ ਵਿੱਚ ਆ ਸੀਆ ਰਾਮ ਦੇ ਕੁੜਤੇ ਪਜਾਮੇ ਜਿਹੜੇ 5-5 ਹਜ਼ਾਰ ਦੇ ਆ, ਇਹ 2-2 ਹਜ਼ਾਰ 'ਚ ਦਈ ਜਾਂਦੇ ਆ। ਕਲੱਬ ਇਟਾਲੀਆ ਪੇਪਰ ਕਾਟਨ ਦੇ ਕੁੜਤੇ ਪਜਾਮੇ 3-3 ਹਜ਼ਾਰ ਵਾਲੇ ਅਸੀਂ 15-1500 'ਚ ਦਈ ਜਾਂਦੇ ਆ। ਮੁਫਤ ਲਾਲ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 4000 ਵਾਲਾ, ਇਹ ਵੀ 2000 'ਚ ਦਈ ਜਾਂਦੇ ਆ। ਆਹ ਆ ਗਿਆ ਰੇਮੰਡ ਦਾ ਕੁੜਤਾ ਪਜਾਮਾ, ਕਹਿੰਦੇ 3000 3500 ਤੋਂ ਘੱਟ ਨਹੀਂ, ਚੱਕੋ ਕੱਢਤਾ ਵਹਿਮ, 1200 ਰੁਪਏ 'ਚ ਦੇ ਦਿੰਨੇ ਆ। ਚੱਕੋ ਦੁਬਈ ਵਾਲਾ ਕੁੜਤਾ ਪਜਾਮਾ ਜਿਹੜੇ ਸ਼ੇਖ ਪਾਉਂਦੇ ਆ, ਆ ਬ੍ਰਾਂਡਡ ਕੁਆਲਟੀਆਂ, ਵਹਿਮ ਸੀ 3-4 ਹਜ਼ਾਰ ਤੋਂ ਘੱਟ ਨਹੀਂ ਆਉਣਾ ਦੁਬਈ ਵਾਲਾ ਕੁੜਤਾ ਪਜਾਮਾ, ਚੱਕੋ 1200 ਰੁਪਏ 'ਚ ਦੇ ਦਿੰਨੇ ਆ। ਆ ਚੱਕੋ ਆ ਗਿਆ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਲੋਕੀ ਥੱਲੋਂ ਉੱਤੇ ਜਾਂਦੇ ਆ, ਅਸੀਂ ਕਹਿੰਦੇ ਆ 700 ਰੁਪਏ 'ਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਲੈ ਜਾਓ।
ਦੇਖੋ, ਚਿੱਟੇ ਰੰਗ ਦੇ ਕੁੜਤੇ ਪਜਾਮੇ ਆ, ਥਾਨ ਬੇਸ਼ੁਮਾਰ ਪਏ ਆ, ਬ੍ਰਾਂਡ ਅਲੱਗ ਤੋਂ ਅਲੱਗ ਪਏ ਆ। 700 ਰੁਪਏ ਤੋਂ ਕੱਪੜਾ ਸ਼ੁਰੂ ਕਰਤਾ, ਉਦੋਂ ਉੱਪਰ ਜਿੰਨੇ ਮਰਜ਼ੀ ਲੈ ਜਾਓ।
ਦੇਖੋ ਜੀ, ਰੰਗਦਾਰ ਵੀ 700 'ਚ ਮਿਲ ਜੂਗਾ। ਗੀਜ਼ਾ ਕਾਟਨ 'ਚ ਰੰਗ ਲੈ ਲਓ, ਇਟਾਲੀਅਨ ਫੈਬਰਿਕ ਲੈ ਲਓ। ਗੱਲ ਸੁਣ ਲਓ, ਹਾਂਜੀ, ਸਾਡੇ ਕੋਲੇ ਸਸਤੇ ਕੁੜਤੇ ਪਜਾਮੇ ਇਕੱਲੇ ਨਹੀਂ, ਵਧੀਆ quality, luxury, royal class Giza cotton ਦੇ ਕੁੜਤੇ ਪਜਾਮੇ ਆ। ਜੇ ਤੁਸੀਂ ਫੋਰਚੂਨਰ ਗੱਡੀ ਜਾਂ ਥਾਰ ਰੱਖੀ ਆ ਤੇ ਕੁੜਤਾ ਪਜਾਮਾ ਜੇ Hall Bazaar ਤੋਂ ਲੈ ਕੇ ਪਾਇਆ ਨਹੀਂ ਤੇ ਟੌਰ ਤੇ ਚਾਰ ਚੰਦ ਲੱਗਣੇ ਨਹੀਂ।
ਬਾਈ ਜੀ, ਕੁੜਤੇ ਪਜਾਮੇ ਦਾ ਤੁਸੀਂ ਰਿਕਾਰਡ ਤੋੜ ਤੇ ਵਹਿਮ ਕੱਢ ਦਿੱਤੇ ਹੈਗੇ ਆ, ਪਰ ਵਹਿਮ ਹੁਣ ਆਹ ਕੱਢ ਦਿਓ। ਚਾਹੇ ਪਿੰਡ 'ਚ ਕਿਸੇ ਨਿੱਕੇ ਦਰਜੀ ਕੋ ਚਲ ਜਾਓ, ਚਾਹੇ ਸ਼ੋਰੂਮ 'ਚ ਵੱਡੇ ਦਰਜੀ ਕੋ ਚਲ ਜਾਓ, 2 ਪੀਸ ਕੋਟ ਪੈਂਟ ਦੀ ਸਿਲਾਈ 3500 ਤੋਂ 4000 ਰੁਪਏ ਅਗਲਾ ਲੈਂਦਾ, 3 ਪੀਸ ਕੋਟ ਪੈਂਟ ਦੀ ਸਿਲਾਈ 6000 ਤੋਂ 6500 ਰੁਪਏ ਲੈਂਦਾ। ਪਰ ਤੁਸੀਂ 2995 ਚ 2 ਪੀਸ ਕੋਟ ਪੈਂਟ ਦੇਈ ਜਾਂਦੇ ਹੋ, 3 ਪੀਸ ਕੋਟ ਪੈਂਟ 3760 ਚ ਦੇਈ ਜਾਂਦੇ ਹੋ, ਸਿਲਾਈ ਕਰਕੇ ਦੇ ਰਹੇ ਹੋ। ਇਹ ਕਿੱਦਾਂ ਪੋਸੀਬਲ ਆ? ਇਹ ਵੀ ਕਲੀਅਰ ਕਰੋ।
ਦੇਖੋ ਜੀ, ਸਿੱਧਾ ਸਾਦੀ ਕਲੀਅਰ ਗੱਲ ਕਰ ਦਿੰਨੇ ਆ, ਪੋਸੀਬਲ ਹੈਗਾ ਜੇ ਤੁਸੀਂ ਲੋਕਾਂ ਦੇ ਫਾਇਦੇ ਕਰਨੇ ਆ, ਜੇ ਆਮ ਲੋਕਾਂ ਨੂੰ ਲੁੱਟ ਤੋਂ ਬਚਾਉਣਾ। ਦੇਖੋ, ਮਾਤੂ ਸ਼੍ਰੀ ਦਸਤਾਰ ਇੱਕ ਬ੍ਰਾਂਡ ਹੈ ਜਿਹੜਾ ਕੱਪੜਾ ਆਪਦਾ ਤਿਆਰ ਕਰਾਉਂਦਾ, ਸਟਿਚਿੰਗ ਦੇ ਟੇਲਰ ਆਪਦੇ ਰੱਖਦਾ ਤੇ ਚੈਲੰਜ ਕਰਕੇ ਕਹਿੰਦਾ ਕੁਆਲਿਟੀ ਪਟਾਕੇ ਪਾਉਂਦੀ ਹੈ ਕੁਆਲਿਟੀ।
ਦੇਖੋ ਜੀ, ਇਦੋਂ ਉੱਪਰ ਵੀ ਤੁਸੀਂ ਲਗਜ਼ਰੀ ਕੋਟ ਪੈਂਟ ਲੈਣੇ ਹੋ, 4000, 5000, 6000, 7000 ਐਦਾਂ ਦੇ ਵੀ ਤੁਹਾਨੂੰ ਅਸੀਂ ਦੇ ਦੇਣੇ ਆ। 5-6000 ਦਾ ਕੋਟ ਪੈਂਟ ਅਸੀਂ ਉਹ ਦੇਣਾ ਜਿਹੜਾ ਬਾਜ਼ਾਰ 'ਚ 20-20,000 ਰੁਪਏ ਦਾ ਮਿਲਦਾ। ਲਾਈਨ ਵਾਲਾ ਲੈ ਜਾਓ, ਚੈੱਕ ਵਾਲਾ ਲੈ ਜਾਓ, ਜਿੱਦਾਂ ਦਾ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਵੈਰਾਈਟੀ ਹੈ। ਤੁਹਾਡੇ ਜੈਂਟਸ ਫੰਕਸ਼ਨ ਆ, ਤੁਸੀਂ ਸ਼ੇਰਵਾਨੀਆਂ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਕੁੜਤੇ ਪਜਾਮੇ ਦੇ ਨਾਲ ਜਾਗੋ ਵਾਲੀਆਂ ਬਾਸਕਟਾਂ ਬਣਾਉਣਾ ਚਾਹੁੰਦੇ ਹੋ, ਪਰ ਹੁਣ ਤੁਹਾਨੂੰ ਲੁੱਟ ਕਰਾਉਣ ਦੀ ਲੋੜ ਨਹੀਂ ਹੈ। ਮਾਤੂ ਸ਼੍ਰੀ ਦਸਤਾਰ Hall Bazaar ਆ ਜਾਓ, ਫਾਇਦੇ ਦੁੱਗਣੇ ਹੋਣਗੇ।
ਦੇਖੋ, ਪੱਗਾਂ ਦੇ ਵਿੱਚ ਵੀ ਸਾਡੇ ਕੋਲ 550 ਤੋਂ ਵੱਧ ਰੰਗ ਆ, ਚਾਹੇ ਰੂਬੀਆ ਲੈ ਜਾਓ, ਚਾਹੇ ਫੁੱਲ ਬਿੱਲ ਲੈ ਜਾਓ, ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, 3 ਮਹੀਨੇ ਦੇ ਅੰਦਰ ਬਦਲ ਕੇ ਨਵੀਂ ਪੱਗ ਦੇ ਦਿਆਂਗੇ। ਤੁਸੀਂ ਲੈਣਾ ਲਾਈਨਿੰਗ ਦਾ ਕੱਪੜਾ ਸੂਟਾਂ ਥੱਲੇ ਲਾਉਣ ਲਈ, ਉਹ ਵੀ ਲੈ ਜਾਓ, ਰੰਗ ਪੱਕੇ ਆ, ਇਹਦੀ ਵੀ ਅਸੀਂ ਫੁੱਲ ਗਰੰਟੀ ਲੈਂਦੇ ਆ। ਡਿਜ਼ਾਈਨਰ ਕੋਟ ਪੈਂਟ, ਡਿਜ਼ਾਈਨਰ ਕੁੜਤੇ ਪਜਾਮੇ, designer sherwani, waistcoat, blazer, long coat, ਸਾਰੀਆਂ ਹੀ ਚੀਜ਼ਾਂ ਤੁਹਾਨੂੰ ਇੱਕੋ ਛੱਤ ਹੇਠਾਂ ਮਿਲਣੀਆਂ। Hall Bazaar ਆਉਣਾ ਪੈਣਾ ਸ਼੍ਰੀ Amritsar ਸਾਹਿਬ, ਜਿੱਥੇ ਬਹੁਤ ਵੱਡੇ ਫਾਇਦੇ ਆ। ਹੁਣ ਲੁੱਟਾਂ ਜਮਾਂ ਹੀ ਖਤਮ, ਫਾਇਦੇ ਤੁਹਾਡੇ ਸ਼ੁਰੂ। ਆ ਜਾਓ, ਬਹੁਤ ਸਾਰਾ ਤੁਹਾਡਾ ਫਾਇਦਾ ਥੋੜੇ ਪੈਸਿਆਂ 'ਚ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Hall Bazaar, ਸ਼੍ਰੀ Amritsar ਸਾਹਿਬ।